ਇਹ ਲੋਕਾਂ ਦੀ ਜ਼ਰੂਰਤ ਆ। ਪਾਣੀ ਇੱਕ ਐਸਾ ਸਾਧਨ ਆ ਲੋਕ ਇਨਸਾਨੀ ਜੀਵਨ ਦੇ ਅੰਦਰ, ਜਿਹਦੀ ਹਰ ਕਿਸੇ ਇਨਸਾਨ ਦੀ ਜ਼ਰੂਰਤ ਆ। ਇਹ ਪਾਣੀ, ਪਾਣੀ ਤੋਂ ਬਿਨਾਂ ਸਰਦਾ ਨਹੀਂ ਗਾ। ਇਸ ਕਰਕੇ ਪੂਰੇ ਸੈਂਟਰ ਹਲਕੇ ਦੇ ਅੰਦਰ ਜਿੰਨੀਆਂ ਵੀ ਵਾਰਡਾਂ ਨੇ, ਸਾਰਿਆਂ ਦੇ ਅੰਦਰ ਜਿੱਥੇ ਵੀ ਜ਼ਰੂਰਤ ਆ, ਉੱਥੇ ਟਿਊਬਵੈੱਲ ਲਾ ਕੇ ਉਹਨਾਂ ਦੀ ਲੋਕਾਂ ਦੀ ਜ਼ਰੂਰਤ ਪੂਰੀ ਕੀਤੀ ਜਾਂਦੀ ਹੈ। ਇਹ ਆਪਣਾ 12,24,000 ਦੀ ਲਾਗਤ ਦੇ ਨਾਲ ਜਿਹੜਾ ਇਹ ਟਿਊਬਵੈੱਲ ਲਾਇਆ ਗਿਆ। ਪਹਿਲੀ ਵਾਰ ਇਤਿਹਾਸਕ ਜਿਹੜੇ ਪੰਚਾਇਤੀ ਚੋਣ ਨੇ, ਇਹ ਇਤਿਹਾਸਕ ਹੋਣ ਜਾ ਰਹੇ ਆ। ਇਤਿਹਾਸਕ ਇਸ ਕਰਕੇ ਕਹਿ ਰਿਹਾ ਮੈਂ ਵੀ ਕਿਸੇ ਪਾਰਟੀ ਦਾ ਕੋਈ ਚਿੰਨ੍ਹ ਲੈ ਕੇ ਨਹੀਂ ਕੋਈ ਲੜ ਰਿਹਾ। ਇਲੈਕਸ਼ਨ ਅੱਗੇ ਕੀ ਹੁੰਦਾ ਸੀ ਪਿਛਲੀਆਂ ਸਰਕਾਰਾਂ 'ਚ, ਕਿਸੇ ਨੇ ਆਪਣੇ ਨਿਸ਼ਾਨ ਤੇ ਕਿਸੇ ਕਿਸੇ ਨਾਲ ਇਹੋ ਜਿਹੀਆਂ ਜਾਤੀ ਤੌਰ ਤੇ ਦੁਸ਼ਮਣੀਆਂ ਕੱਢਦੇ ਸੀ ਲੋਕ ਇਲੈਕਸ਼ਨਾਂ ਦੇ ਵਿੱਚ। ਅੱਜ ਸਰਦਾਰ ਭਗਵੰਤ ਸਿੰਘ ਮਾਨ ਨੇ ਇਹ ਕਹਿਤਾ ਵੀ ਜਿਹੜਾ ਕੋਈ ਚਿੰਨ੍ਹ ਆ, ਉਹ ਆਪਣੇ ਐਸਡੀਐਮ ਸਾਹਿਬ ਦੀ ਸਲਾਹ ਵੀ ਜੋ ਬੈਲਟ ਪੇਪਰ ਤੇ ਹੋਊਗਾ, ਕੋਈ ਤੱਕੜੀ, ਕੋਈ ਪੰਜਾ, ਕੋਈ ਝਾੜੂ, ਕੋਈ ਕਮਲ ਦਾ ਫੁੱਲ ਨਹੀਂ, ਕਿਸੇ ਚੋਣ ਨਿਸ਼ਾਨ ਤੇ ਪੰਚਾਇਤੀ ਇਲੈਕਸ਼ਨ ਨਹੀਂ ਹੋਊਗੀ। ਜਿਹੜੇ ਹੋਊਗੇ ਉਹ ਚੋਂ ਉਹ ਬੰਦਾ ਨਾਲ ਮੰਤਰੀ ਸਾਹਿਬ ਤਾਂ ਕਿ ਦੇਸ਼ ਦੇ ਵਿਕਾਸ ਲਈ ਲੋਕਾਂ ਦੇ ਕੰਮ ਆਇਆ ਜਾਵੇ। ਨਾ ਤਾਂ ਕਿਸੇ ਨੇ ਆਪ ਆਪਣੇ ਮਤ ਦਾ ਦਾਨ ਦਿੰਦੇ ਆ। ਇਨਸਾਨ ਜਿਹੜਾ ਲੋਕਾਂ ਕੋਲੋਂ ਵੋਟਾਂ ਲੈ ਕੇ ਆਪਣੇ ਵਾ, ਉਹਦਾ ਘਰ ਕਰਨ ਨੂੰ ਆਉਂਦਾ ਵਾ, ਜਿਹੜਾ ਕੰਮ ਲੋਕਾਂ ਦਾ ਵਾ, ਉਹਦਾ ਪੂਰਾ ਕਰਨਾ, ਨਾ ਕਿ ਆਪਣੇ ਘਰ ਵੱਲ ਦੇਖਣਾ ਜਾਂ ਆਪਣੇ ਪਿੰਡ ਵੱਲ ਦੇਖਣਾ। ਮਿਹਨਤ ਕਰੋ ਤੇ ਅੱਜ ਉਹੀ ਬੰਦਾ ਸਿਆਸੀ ਤੌਰ ਤੇ ਤਕੜਾ ਰਹੂਗਾ ਜਿਹੜਾ ਬੰਦਾ ਲੋਕਾਂ ਦੇ ਕਮਾਈ ਲੋਕਾਂ ਦਾ ਕੰਮ। ਦੇ ਵਿੱਚ ਪਿੰਡ ਪਿੰਡ ਕਰਕੇ ਮੈਨੂੰ ਤੁਹਾਡੇ ਦਾ ਹੀ ਦੱਸ 2,40,000 ਵੋਟ ਮੈਨੂੰ ਪਾਈ ਲੋਕਾਂ ਨੇ, 2,40,000 ਵੋਟ ਪਾਈ। ਇੱਕ ਰਾਮ ਪ੍ਰਭੂ ਦੀ ਆਸਥਾ ਦੇ ਕਰਕੇ ਲੋਕਾਂ ਦਾ ਮਨ ਚੇਂਜ ਹੋ ਗਿਆ। ਨਹੀਂ ਤਾਂ ਹੁਣ ਜਿਹੜੇ ਲੋਕ ਇੱਥੋਂ ਲੈ ਕੇ ਗਏ ਆ, ਵੋਟਾਂ ਲੋਕਾਂ ਨੇ ਪਾਈਆਂ ਨੇ ਜਿਨ੍ਹਾਂ ਨੂੰ, ਉਹ ਹੁਣ ਲੱਭਦੇ ਹੀ ਨਹੀਂ ਗੇ ਇੱਥੇ। ਸਾਰੇ ਲੱਭਦੇ ਫਿਰਦੇ ਆ ਵੀ ਕਿੱਥੇ ਗਏ ਬੰਦੇ ਜਿਨ੍ਹਾਂ ਨੂੰ ਅਸੀਂ ਜਿਤਾਇਆ ਵਾ। ਇਹ ਮੈਂ ਪਹਿਲਾਂ ਵੀ ਕਹਿੰਦਾ ਸੀ, ਹੁਣ ਵੀ ਕਹਿਣਾ ਵੀ ਇਹਨਾਂ ਨੇ ਕੋਈ ਜ਼ਮੀਨੀ ਲੈਵਲ ਦੇ ਲੀਡਰ ਨਹੀਂ ਆ। ਪਿਛਲੇ ਦਿਨ ਹੀ ਸੁਣਿਆ ਹੋਣਾ ਰਾਜਾ ਜੀ ਦੇ ਬਿਆਨ, ਕਹਿੰਦਾ ਜੇ ਉੱਥੇ ਸੁਖਬੀਰ ਬਾਦਲ ਲੜੂਗਾ ਮੈਂ ਫਿਰ ਇੱਥੋਂ ਛੱਡ ਕੇ ਲੁਧਿਆਣਾ ਵੀ ਲੁਧਿਆਣੇ ਦੇ ਲੋਕ ਜਿਹੜੇ 50 ਲੱਖ ਲੋਕਾਂ ਨੇ ਤੈਨੂੰ ਚੁਣਿਆ, ਪਹਿਲਾਂ ਇਹਨਾਂ ਦੀ ਤਾਂ ਅਗਵਾਈ ਕਰਦਾ। ਪਹਿਲਾਂ ਗਿੱਦੜਬਾਹੇ ਵਾਲਿਆਂ ਨੂੰ ਧੋਖਾ ਦੇ ਕੇ ਇੱਥੇ ਆ ਗਿਆ ਸੀ, ਹੁਣ ਲੁਧਿਆਣੇ ਵਾਲਿਆਂ ਨੂੰ ਦੇ ਕੇ ਧੋਖਾ, ਹੁਣ ਗਿੱਦੜਬਾਹੇ ਕੰਮ ਕਰੋ। ਪਹਿਲਾਂ ਕੰਮ ਕਰੋ, ਰਾਜਨੀਤੀ ਧੰਦਾ ਨਹੀਂ ਕੋਈ, ਇਹ ਸੇਵਾ ਭਾਵਨਾ ਨਾਲ ਕਰੋ। ਆਉਣੇ ਹੋ ਲੋਕਾਂ ਨੂੰ ਹੋਰ ਗੱਲਾਂ ਦੇ ਵਿੱਚ ਉਲਝਾ ਕੇ, ਲੋਕਾਂ ਤੋਂ ਵੋਟਾਂ ਲੈ ਕੇ ਗਿੱਦੜਬਾਹੇ ਜਾਣ ਨੂੰ। ਇਸੇ ਸੁਖਬੀਰ ਦੇ ਕਹਿਣ ਤੇ ਤਾਂ ਪਹਿਲਾਂ ਲੁਧਿਆਣੇ ਆਇਆ ਸੀ ਤੂੰ, ਪਹਿਲਾਂ ਹੀ ਉੱਥੇ ਲੜ ਲੈਂਦਾ, ਪਹਿਲਾਂ ਹੀ ਉੱਥੇ ਲੜਾ ਲੈਂਦਾ ਆਪਣੀ ਵਾਈਫ। ਪਹਿਲਾਂ ਉਹਦੀ ਘਰ ਵਾਲੀ ਨੂੰ ਜਿਤਾਉਣ ਲਈ ਲੁਧਿਆਣੇ ਆਇਆ ਸੀ, ਹੁਣ ਉਹ ਜਿਤਾਤਾ ਹੋਇਆ ਵਾ, ਹੁਣ ਦੁਬਾਰਾ ਉੱਥੇ ਬੈਕ ਮਾਰਨ ਨੂੰ ਫਿਰਦੇ ਆ। ਇਹ ਲੋਕਾਂ ਨੂੰ ਰਾਜਨੀਤੀ ਸੇਵਾ ਦੇ ਤੌਰ ਤੇ ਨਹੀਂ ਕਰਦੇ, ਇਹ ਰਾਜਨੀਤੀ ਨੂੰ ਧੰਦਾ ਬਣਾ ਕੇ ਕਰਦੇ।
ਹਾਂਜੀ ਟਿਵਾਣਾ ਜੀ, ਕੀ ਕਹਿ ਰਹੇ ਹੋ?
ਅੱਜ ਵਾਰਡ ਨੰਬਰ 74 ਵਿਖੇ ਲੋਕਾਂ ਦੀ ਮੰਗ ਅਨੁਸਾਰ ਇੱਕ ਟਿਊਬਵੈੱਲ ਦਾ ਉਦਘਾਟਨ ਕੀਤਾ ਗਿਆ ਸ਼੍ਰੀ ਅਸ਼ੋਕ ਪਰਾਸ਼ਰ ਪੱਪੀ ਜੀ ਦੇ ਵੱਲੋਂ, ਔਰ ਇਸ ਟਿਊਬਵੈੱਲ ਦੀ ਲਾਗਤ 12,24,000 ਰੁਪਈਆ, ਜਿਵੇਂ ਐਮਐਲਏ ਸਾਹਿਬਾਨ ਨੇ ਦੱਸਿਆ। ਔਰ ਬੜੀ ਖੁਸ਼ੀ ਆ ਇਲਾਕਾ ਨਿਵਾਸੀਆਂ ਨੂੰ ਇਸ ਗੱਲ ਦੀ ਕਿ ਨਿਰੰਤਰ ਜਿਹੜੇ ਲੋਕਾਂ ਦੀਆਂ ਜ਼ਰੂਰਤਾਂ ਦੇ ਮੁਤਾਬਕ ਕੰਮ ਹੋ ਰਹੇ ਨੇ।
ਥੱਲੇ ਕਰ ਲਓ ਭਾਈ।
ਔਰ ਇੱਕ ਜ਼ਮਾਨਾ ਅਸੀਂ ਪਹਿਲਾਂ ਰਾਜਨੀਤਿਕ ਲੋਕਾਂ ਦਾ ਦੇਖਿਆ, ਲੋਕਾਂ ਨੇ ਗੁਹਾਰ ਲਗਾਉਣੀ ਤੇ ਮੇਰਾ ਖਿਆਲ ਟੂਟੀ ਲੱਗਣ ਨੂੰ ਵੀ ਕਈ ਵਾਰੀ 6-6 ਮਹੀਨੇ ਲੱਗ ਜਾਂਦੇ ਸੀ। ਤੇ ਇਸ ਇਲਾਕੇ ਦੇ ਵਿੱਚ ਅੱਜ 6ਵਾਂ ਟਿਊਬਵੈੱਲ ਜਿਹੜਾ ਲੱਗਿਆ ਵਾ, ਔਰ ਸਾਨੂੰ ਅੱਜ ਇਹ ਲੱਗ ਰਿਹਾ ਕਿ ਅਸੀਂ ਰਾਜਨੀਤਿਕ ਲੋਕਾਂ ਦੇ ਨਾਲ ਨਹੀਂ, ਇੱਕ ਸੇਵਾਦਾਰ ਦੇ ਨਾਲ ਕੰਮ ਕਰ ਰਹੇ ਹਾਂ, ਔਰ ਸਾਨੂੰ ਇਸ ਸੇਵਾ ਨੂੰ ਕਰਕੇ ਖੁਸ਼ੀ ਮਹਿਸੂਸ ਹੋ ਰਹੀ ਹੈ।
ਲੱਗਦਾ ਵੀ ਲਗਾਤਾਰ ਕੰਮ ਹੋ ਰਹੇ ਨੇ।
ਲਗਾਤਾਰ ਕੰਮ ਪਿਛਲੇ 2.5 ਸਾਲ ਤੋਂ ਹੋ ਰਹੇ ਨੇ। ਮੇਰਾ ਖਿਆਲ ਆ, ਦੇਖੋ ਇਹ ਦਿਲੋਂ ਗੱਲ ਦੱਸਦਾ ਤੁਹਾਨੂੰ, ਜਿਹੜੀ ਮੈਟਰੋ ਰੋਡ ਦੀ ਸੜਕ ਆ, ਅੱਜ ਤੱਕ ਨਹੀਂ ਅਸੀਂ ਕਦੇ ਦੇਖਿਆ ਵੀ ਸੜਕਾਂ ਦੇ ਉੱਪਰ ਨਿਸ਼ਾਨ ਤੱਕ ਲੱਗੇ ਹੋਣ ਵਾਈਟ ਕਲਰ ਦੇ। ਇਹ ਇਸ ਤੋਂ ਇਲਾਵਾ ਇੱਥੇ ਦੇ ਵਸਨੀਕ ਸਾਰੇ ਇਸ ਗੱਲ ਨੂੰ ਜਾਣਦੇ। ਅੱਜ ਇਕੱਠ ਕਿੱਡਾ ਵੱਡਾ ਦੇਖੋ, ਇੱਕ ਟਿਊਬਵੈੱਲ ਦੇ ਉਦਘਾਟਨ ਦੇ ਉੱਪਰ ਇੰਨੇ ਲੋਕਾਂ ਦਾ ਇਕੱਤਰ ਹੋਣਾ, ਇਸ ਗੱਲ ਦੀ ਸਾਨੂੰ ਦਿਲੋਂ ਖੁਸ਼ੀ ਆ ਕਿ ਜਿਹੜੇ ਕੰਮ ਦੀ ਰਫ਼ਤਾਰ ਆ ਇਹ ਹੁਣ ਹੋਰ ਤੇਜ਼ ਹੋਊਗੀ।
ਤੇ ਲੱਗਦਾ ਵੀ ਇਹ ਜਿਹੜਾ ਜਦੋਂ ਬਾਰਿਸ਼ਾਂ ਪੈਂਦੀਆਂ ਨੇ, ਇਹ ਇਲਾਕਾ ਡੁੱਬ ਜਾਂਦਾ, ਲੱਗਦਾ ਵੀ ਸਮੁੰਦਰੀ ਇਲਾਕਾ ਦੇ ਲੱਗਦਾ ਇਹ ਦੇਖਣ ਨੂੰ।
ਸਰ, ਇਹ ਇਲਾਕਾ ਡੁੱਬ ਜਾਂਦਾ ਸੀ, ਇਸ ਸੰਤਾਪ ਨੂੰ ਅਸੀਂ ਖੁਦ ਭੁਗਤਿਆ। 1954 ਤੋਂ ਅਸੀਂ ਵਸਿੰਦੇ ਹਾਂ ਇਸ ਤੇ, ਔਰ ਸਾਡੇ ਤੋਂ ਵੀ ਪੁਰਾਣੇ ਲੋਕ ਇੱਥੇ ਰਹਿੰਦੇ ਪਏ ਨੇ। ਔਰ ਬੜੀ ਮਾਯੂਸੀ ਦੇ ਨਾਲ ਕਹਿਣਾ ਪੈ ਰਿਹਾ ਕਿ ਪਿਛਲੀਆਂ ਸਰਕਾਰਾਂ ਨੇ ਇਸ ਗੱਲ ਵੱਲ ਧਿਆਨ ਨਹੀਂ ਕੀਤਾ। ਕੋਈ ਫੋਕਲ ਪੁਆਇੰਟ ਰਹਿੰਦਾ ਕੰਮ ਕਰਦਾ, ਕੋਈ ਇਧਰ ਭੰਡਾਰੀ ਕਲਾਂ ਵੱਲ ਕੰਮ ਕਰਦਾ ਰਹਿੰਦੇ, ਮਾਡਲ ਟਾਊਨ ਨੇ, ਬੀਆਰਐਸ ਨਗਰ ਨੇ, ਇੱਥੇ ਗੱਡੀਆਂ ਡੁੱਬ ਜਾਂਦੀਆਂ ਸੀ, ਗੱਡੀਆਂ ਬੰਦ ਹੋ ਜਾਂਦੀਆਂ ਸੀ। ਹੁਣ ਨਿਰੰਤਰ ਇਸ ਸੀਵਰੇਜ ਨੂੰ ਠੀਕ ਕਰਨ ਦੇ ਕੰਮ ਚੱਲ ਰਹੇ ਨੇ, ਔਰ ਅੱਜ ਪਾਣੀ ਦਾ ਉਦਘਾਟਨ ਕਰਕੇ ਐਮਐਲਏ ਸਾਹਿਬ ਨੇ ਲੋਕਾਂ ਦੀਆਂ ਦੁਆਵਾਂ ਹੋਰ ਲਈਆਂ। ਬੜੇ ਲੰਬੇ ਸਮੇਂ ਤੋਂ ਜਿਹੜੀ ਵਿਸ਼ਵਕਰਮਾ ਚੌਂਕ ਦੇ ਕੋਲ ਵਸਨੀਕਾਂ ਦੀ ਮੰਗ ਚੱਲਦੀ ਆ ਰਹੀ ਹੈ ਕਿ ਇੱਥੇ ਪਾਣੀ ਦੀ ਥੋੜ੍ਹੀ ਸਮੱਸਿਆ ਚੱਲ ਰਹੀ ਹੈ। ਐਮਐਲਏ 12,24,000 ਦਾ।
ਉਸ ਤੋਂ ਵੀ ਵੱਡੀ ਗਿਣਤੀ ਵਿੱਚ ਲੋਕ, ਵੱਡੀ ਗਿਣਤੀ 'ਚ ਲੋਕਾਂ ਦਾ ਆਉਣਾ ਇਹ ਦੱਸ ਰਿਹਾ ਕਿ ਹਲਕਾ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਜੀ ਪੱਪੀ ਤਤਪਰ ਨੇ ਲੋਕਾਂ ਦੇ ਕੰਮਾਂ ਦੇ ਲਈ, ਇਲਾਕੇ 'ਚ ਕੋਈ ਔਰ ਅਸੀਂ ਇਹ ਬੜੇ ਹੈਰਾਨੀਜਨਕ ਤਰੀਕੇ ਨਾਲ ਦੇਖ ਰਹੇ ਹਾਂ ਕਿ ਅੱਗੇ ਵੀ ਸਰਕਾਰਾਂ ਹੁੰਦੀਆਂ ਸੀ, ਅੱਗੇ ਵੀ ਲੋਕ ਹੁੰਦੇ ਸੀ, ਲੋਕਾਂ ਦੀਆਂ ਮੰਗਾਂ ਪਹਿਲਾਂ ਵੀ ਹੁੰਦੀਆਂ ਸੀ, ਮੰਗਾਂ ਪਹਿਲਾਂ ਵੀ ਹੁੰਦੀਆਂ ਸੀ। ਤੇ ਅੱਜ ਵਾਰਡ ਨੰਬਰ 74 ਲੱਗ ਰਿਹਾ, ਬੜੀ ਖੁਸ਼ੀ ਦੀ ਗੱਲ ਆ। ਔਰ ਜਿਸ ਤਰੀਕੇ ਦੇ ਨਾਲ ਡਿਵੈਲਪਮੈਂਟ ਹੋ ਰਹੀ ਆ, ਜਿਸ ਤਰੀਕੇ ਨਾਲ ਸਾਨੂੰ ਲੋਕਾਂ ਦਾ ਸਾਥ ਮਿਲ ਰਿਹਾ ਔਰ ਜਿਸ ਤਰੀਕੇ ਨਾਲ ਹਲਕਾ ਐਮਐਲਏ ਸ਼੍ਰੀ ਅਸ਼ੋਕ ਪਰਾਸ਼ਰ ਜੀ ਪੱਪੀ ਕੰਮ ਕਰ ਰਹੇ ਨੇ, ਸਾਨੂੰ ਦਿਲੋਂ ਖੁਸ਼ੀ ਹੋ ਰਹੀ ਆ ਕਿ ਇਹ ਰਾਜਨੀਤਿਕ ਆਗੂ ਨਹੀਂ ਹਨ, ਇਹ ਵਾਕਈ ਅਸ਼ੋਕ ਪਰਾਸ਼ਰ ਜੀ ਕਿ ਢੋਲੇਵਾਲ ਚੌਕ ਦਾ ਬਲਾਕ ਜਿਹੜਾ ਆਮ ਆਦਮੀ ਪਾਰਟੀ ਦੀ ਲਹਿਰ ਬਣੂਗੀ, ਕਿਉਂਕਿ 12,600 ਕੈਂਡੀਡੇਟ ਪੰਜਾਬ ਦੇ ਨੇ, ਉਹਨਾਂ ਦੇ ਵਸਨੀਕਾਂ ਨੂੰ ਪਤਾ ਕਿ ਜਿਹੜਾ ਸਰਕਾਰ ਆ ਤੇ ਸਾਡੇ ਨਾਲ ਹੈ, ਡਿਵੈਲਪਮੈਂਟ ਦੇ ਨਾਮ ਤੇ। ਔਰ ਹੁਣ ਤੁਸੀਂ ਦੇਖੋ, ਪਿੰਡਾਂ ਦੇ ਸਰਪੰਚੀ ਦੇ ਵਿੱਚ ਪਿੰਡਾਂ ਦੇ ਲੋਕ ਸਾਡੇ ਨਾਲ ਸਾਥ ਕਰਕੇ ਆ ਰਹੇ ਆ। ਹਰਿਆਣੇ ਤੋਂ ਵੀ ਕਰਕੇ ਆਏ ਆ, ਹਰਿਆਣੇ ਦੇ ਵਿੱਚ ਵੀ ਸਾਡੀ ਲਹਿਰ ਚੱਲ ਰਹੀ ਹੈ। ਔਰ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਲਹਿਰ ਚੱਲੀ ਜਾ ਰਹੀ ਹੈ, ਤੁਸੀਂ ਦੇਖੋ, ਅੱਜ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਸਰਕਾਰ ਆ, ਦਿੱਲੀ ਦੇ ਵਿੱਚ 15 ਸਾਲ ਤੋਂ ਸਰਕਾਰ ਆ ਔਰ ਹਰਿਆਣੇ ਵਿੱਚ ਵੀ ਸਾਡੀ ਵੱਡੀ ਸ਼ਮੂਲੀਅਤ ਸਰਕਾਰ ਦੇ ਵਿੱਚ ਹੋਊਗੀ। ਔਰ ਇਹ ਲਹਿਰ ਜਿਹੜੀ ਆ, ਇਹ ਲੋਕਾਂ ਦੀ ਜਿੱਤ ਆ। ਇਹ ਲਹਿਰ ਆਮ ਆਦਮੀ ਪਾਰਟੀ ਦੇ ਜੋ ਕੰਮ ਨੇ, ਇਹ ਪ੍ਰੋਪਰ ਲੋਕਾਂ ਦੀ ਜਿੱਤ ਹੀ ਗਈ ਆ। ਸਰ ਜੀ, ਐਨਓਸੀ ਦੀ ਸ਼ਰਤ ਖਤਮ ਲੋਕਾਂ ਦੀ ਮੰਗ ਤੇ ਕੀਤੀ ਆ। ਦੇਖੋ, ਜਦੋਂ ਸੰਗਤ ਸਹਿਯੋਗ ਦਿੰਦੀ ਆ, ਸੰਗਤ ਦੀ ਮੰਗ ਨੂੰ ਮੰਨਣਾ ਸਾਡਾ ਸਾਰਿਆਂ ਦਾ ਹੀ, ਚਾਹੇ ਅਸੀਂ ਇੱਕ ਐਜ਼ ਏ ਮੈਂ ਡਿਸਟ੍ਰਿਕਟ ਜੁਆਇੰਟ ਸੈਕਟਰੀ ਆਮ ਆਦਮੀ ਪਾਰਟੀ ਹਾਂ ਔਰ ਸਾਡੇ ਨਾਲ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਆ, ਸਾਡੇ ਲੀਡਰ ਸਾਹਿਬਾਨ ਨੇ ਔਰ ਸਾਰਿਆਂ ਨੂੰ ਇਸ ਮੰਗ ਨੂੰ ਜੋ ਪ੍ਰਵਾਨ ਕੀਤਾ, ਸਾਰਿਆਂ ਨੂੰ, ਲੀਡਰ ਸਾਹਿਬਾਨ ਨੂੰ ਤੇ ਲੋਕਾਂ ਨੂੰ ਵੱਡੀ ਖੁਸ਼ੀ।